ਵਿੱਚ ਬੋਲਦਾ ਸੀਗਾ। ਚੱਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਮਿੱਤਰੋ? ਆ ਜਾਓ ਫਿਰ ਤੁਹਾਨੂੰ ਇੱਕ ਹੋਰ ਹੀਰਾ ਦਿਖਾਈਏ। ਹਜੇ ਕੰਪੀਟੀਸ਼ਨ ਹੋਣਾ ਹੈ ਤੇ ਇਹ ਹੋਣ ਤੋਂ ਪਹਿਲਾਂ ਵੀਡੀਓ ਬਣਾ ਰਹੇ ਹਾਂ ਆਪਾਂ PDF ਮੇਲੇ ਦੇ। ਤੇ ਝੋਟੀ ਹੈ ਜੀ ਸਮਰਾਟ ਦੀ। ਬਾਕੀ ਦਾ ਡਿਟੇਲ ਬਾਈ ਤੋਂ ਲਵਾਂਗੇ, ਕਿਉਂਕਿ ਸਾਨੂੰ ਤਾਂ ਪਤਾ, ਫਿਰ ਆਪਣੀ ਦੱਸੇ ਹੋਈ ਗੱਲ ਹੋਰ ਹੋ ਜਾਂਦੀ ਹੈ। ਤੇ ਹਾਂ, ਨਾਲ ਫਿਰ ਬਾਈ ਨੂੰ ਪੁੱਛਦੇ ਵੀ ਆ, ਹਨਾ। ਲੈ ਡਰੀਂ ਨਾ ਬਾਈ ਪੁੱਤ, ਆ ਜਾ ਬਾਈ ਇੱਧਰ। ਹਾਂਜੀ, ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਜੀ।
ਵਧੀਆ ਹੈ।
ਉੱਚੀ ਬੋਲੀਂ ਵੀਰੇ।
ਥੋੜ੍ਹਾ ਜਿਹਾ ਉੱਚੀ ਬੋਲਿਓ। ਦੱਸੋ ਫਿਰ, ਦੋ ਡਿਟੇਲ, ਇਹ ਝੋਟੀ ਕਿਹਦੀ ਹੈ?
ਸਮਰਾਟ ਦੀ ਆ ਜੀ, ਥੇਹ ਮੁਕੇਰੀਆਂ ਵਾਲੇ ਦੀ।
ਥੇਹ ਮੁਕੇਰੀਆਂ ਵਾਲੇ ਸਮਰਾਟ ਦੀ।
26 ਮਹੀਨੇ ਉਮਰ ਆ ਤੇ 7.25 ਮਹੀਨਿਆਂ ਦੀ ਗੱਭਣ ਆ।
26 ਮਹੀਨੇ ਉਮਰ। ਵਾਹ ਵਾਹ ਵਾਹ। ਦੇਖੋ ਜੀ, ਹਾਈਟ, ਲੈਂਥ ਤੇ ਪਿੱਠ ਪੁੜਾ ਸਾਰਾ ਤੁਸੀਂ ਆਪ ਬਿਊਟੀ ਦਾ ਚੈੱਕ ਕਰ ਹੀ ਸਕਦੇ ਹੋ।
ਬਾਕੀ ਤੇ ਕੱਦ ਕਾਠ ਬਹੁਤ ਬਾਕੀ ਇਹੀ ਲਾਂਭਾ ਹੁੰਦਾ ਸੀਗਾ ਵੀ ਕੱਦ ਛੋਟਾ ਹੁੰਦਾ ਗਾ।
ਕੱਦ ਕਾਠ ਸਿਰਾ ਜੀ। ਬਾਡੀ ਸਟਰਕਚਰ ਚ ਤੁਹਾਨੂੰ ਬਾਈ ਨੂੰ ਕਰਾਉਂਦੇ ਆ ਗੱਲ, ਪਹਿਲਾਂ ਦਿਖਾ ਦਈਏ ਥੋੜ੍ਹੀ ਜਿਹੀ ਘੁੰਮ ਕੇ, ਆ ਨੀਚਿਓਂ ਵੀ ਦਿਖਾਈਏ। ਬਸ ਬਾਈ ਬਸ, ਕੋਈ ਨਹੀਂ, ਕੋਈ ਨਹੀਂ, ਡਰਾਈਂ ਨਾ, ਡਰਾਈਂ ਨਾ, ਆਰਾਮ ਨਾਲ ਖੜ੍ਹੀ ਰਹਿਣ ਦੇ। ਤੇ ਆ ਤੁਹਾਨੂੰ ਮੇਲਾ ਵੀ ਦਿਖਾ ਦਈਏ ਥੋੜ੍ਹਾ ਜਿਹਾ, ਕਿਉਂਕਿ ਕਈ ਵਾਰ ਹੁੰਦਾ ਵੀ ਪਤਾ ਨਹੀਂ ਘਰੋਂ ਹੀ ਬਣਾਈ ਹੋਈ ਹੈ ਵੀਡੀਓ, ਤੇ ਇਹ ਰਿਕਾਰਡ ਇਸ ਕਰਕੇ ਪਾ ਰਿਹਾ, ਨਹੀਂ ਤਾਂ ਲਾਈਵ ਹੀ ਦਿਖਾਉਂਦੇ ਤੁਹਾਨੂੰ। ਦੱਸਿਓ ਬਾਈ ਡਿਟੇਲ ਪੂਰੀ ਇਹਦੀ।
ਇਹਦੀ ਮਾਂ ਥੱਲੇ 16 ਕਿਲੋ ਦੁੱਧ ਸੀਗਾ ਜੀ।
ਹਾਂਜੀ।
ਤੇ ਇਹ ਸੀਮਨ ਮੈਨੂੰ ਲੱਗਦਾ ਬਾਈ ਤੋਂ ਹੀ ਲਿਆ ਸੀਗਾ, PDF ਤੇ ਹੀ।
ਅੱਛਾ।
ਦਵਿੰਦਰ ਵੀ ਖੜ੍ਹਾ।
ਇਹ ਆ ਦੇਖੋ ਜੀ, ਇਹ ਸਮਰਾਟ ਦਾ ਮਾਲਕ ਜਿਹੜਾ ਥੇਹ ਮੁਕੇਰੀਆਂ ਵਾਲੇ ਦਾ ਦਵਿੰਦਰ, ਉਹ ਵੀ ਇੱਥੇ ਨਾਲ ਹੀ ਆ ਬਾਈ ਸਾਡੇ ਆਇਆ।
ਹੁਣ ਤੱਕ ਪ੍ਰਾਈਵੇਟ ਬੁੱਲ ਦਾ ਇੱਕ ਦਾ ਹੀ ਸੀਮਨ ਲਾਇਆ। ਅੱਛਾ। ਸਮਰਾਟ ਦਾ ਘਰੇ।
ਅੱਛਾ। ਹਾਂਜੀ। ਉਹਦਾ ਹੀ ਰਿਜ਼ਲਟ ਸਾਹਮਣੇ ਆਇਆ ਹੈ ਨਾ?
ਸਾਹਮਣੇ ਆਇਆ।
ਖੁਸ਼ ਹੋ ਤੁਸੀਂ ਵੈਸੇ ਲਾ ਕੇ?
ਬਹੁਤ ਜ਼ਿਆਦਾ, ਹੈਂ? ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੁਹਾਡੇ ਉਮੀਦਾਂ ਤੇ ਖਰਾ ਉਤਰਿਆ ਜਾਂ ਨਹੀਂ?
ਜਿੰਨੀ ਉਤਰਨੀ ਚਾਹੀਦੀ ਸੀ, ਉਦੋਂ ਜ਼ਿਆਦਾ ਉਤਰੀ।
ਉਦੋਂ ਵੱਧ ਉਤਰਿਆ।
ਉਦੋਂ ਵੱਧ ਉਤਰਿਆ।
ਤੇ
ਇਹਦੀਆਂ ਭੈਣਾਂ ਨੇ, ਉਹਨਾਂ ਨੇ ਵੀ 20 ਕਿਲੋ ਤੱਕ ਦਿੱਤਾ ਦੁੱਧ।
ਅੱਛਾ, ਇਹਦੀਆਂ ਜਿਹੜੀਆਂ ਭੈਣਾਂ ਨੇ?
ਹਾਂਜੀ।
ਅੱਛਾ।
ਇੱਕ HLDB ਦੇ ਸੀਮਨ ਦੀ ਆ।
ਹਾਂ।
ਉਹ ਇਸ ਵਾਰ ਬਰਾੜ ਤੋਂ ਗੱਭਣ ਆ।
ਅੱਛਾ ਜੀ।
ਹਾਂਜੀ, ਇਹਦੀ ਭੈਣ। ਅੱਛਾ। ਤੇ ਇੱਕ ਇਹਦੀ ਭੈਣ ਮੈਂ ਸੇਲ ਕਰਤੀ ਇਸ ਵਾਰ।
ਹਾਂ।
ਤੇ ਉਹਨੇ ਜਾ ਕੇ ਉਹਨਾਂ ਕੋਲ 19.5 ਕਿਲੋ ਦੁੱਧ ਦਿੱਤਾ।
ਵਾਹ ਵਾਹ ਵਾਹ, ਜਾਣੀ ਲਾਈਨ ਵੀ ਵਧੀਆ ਤੇ ਦੁੱਧ ਵੀ ਵਧੀਆ।
ਹਾਂਜੀ।
ਤੇ ਹੁਣ ਅੱਗੇ ਫਿਰ ਕਿਹਦਾ ਕਿਹਦੇ ਲਾਉਂਗੇ?
ਇਹਦੇ ਹੁਣ ਵੇਰਕਾ ਵਾਲਾ 21 ਨੰਬਰ ਲੱਗਿਆ ਹੋਇਆ ਜੀ।
ਅੱਛਾ, ਵੇਰਕਾ ਦਾ 21 ਨੰਬਰ ਲਾਇਆ।
ਜਿਹੜਾ ਹੀਰੇ ਬੁੱਲ ਦਾ, ਜਿਹੜਾ ਮਰ ਗਿਆ।
ਓਕੇ ਓਕੇ, ਲਕਸ਼ਮੀ ਵਾਲਾ।
ਬੱਚਾ।
ਉਹਦਾ ਬੱਚਾ।
ਹਾਂਜੀ, ਉਹਦੇ ਤੋਂ ਗੱਭਣ ਆ ਇਹ।
ਉਹਦੇ ਤੋਂ ਗੱਭਣ ਆ।
ਤੇ ਇੱਕ ਇਹਦੀ ਜਿਹੜੀ ਭੈਣ ਆ ਵੀਰੇ, ਉਹਨੇ ਪਹਿਲਣਾਂ ਨੇ 20 ਕਿਲੋ ਕੱਢਿਆ ਜਾਂ
ਨਹੀਂ ਜੀ ਨਹੀਂ, ਪਹਿਲੇ ਸੂਏ ਇਹਦੀ ਭੈਣ ਨੇ ਦਿੱਤਾ ਸੀ 14 ਕਿਲੋ।
ਠੀਕ ਹੈ।
ਜਿਹੜੀ ਇਹਦੀ ਮਾਂ ਦੇ ਪਹਿਲੇ ਸੂਏ ਦੀ ਆ।
ਠੀਕ ਹੈ ਜੀ।
ਤੇ ਦੂਜੇ ਸੂਏ ਦੀ ਵੀ ਸੇਲ ਕਰਤੀ ਸੀਗੀ ਮੈਂ।
ਠੀਕ ਹੈ।
ਉਹਦਾ ਵੀ ਪਿੱਠ ਪੋੜਾ ਬਹੁਤ ਚੰਗਾ ਸੀਗਾ। ਤੇ ਉਹਨੇ ਉਹ ਬਾਈਆਂ ਕੋਲ ਜਾ ਕੇ 16 ਕਿਲੋ ਦਿੱਤਾ।
ਹਾਂ।
ਤੇ ਮੇਰੇ ਕੋਲ ਪਹਿਲੇ ਸੂਏ 13 ਕਿਲੋ ਦਿੱਤਾ ਸੀਗਾ, ਦੂਜੇ ਸੂਏ 16 ਕਿਲੋ। ਇਹਦੀ ਜਿਹੜੀ ਪਹਿਲੇ ਸੂਏ ਦੀ ਇਹਦੀ ਮਾਂ ਦੀ ਸੀਗੀ, ਉਹਨੇ ਹੁਣ ਇਸ ਟਾਈਮ ਚੌਥੇ ਸੂਏ ਸੂਈ ਸੀਗੀ, ਉਹਨੇ ਦਿੱਤਾ ਇਹ 19.5 ਕਿਲੋ।
19.5। ਇਹ ਕਦੋਂ ਲਾਉਣੀ ਆ ਕੰਪੀਟੀਸ਼ਨ ਚ ਹੁਣ?
ਇਹ ਕੱਲ੍ਹ ਨੂੰ ਹੀ 3 ਵਜੇ ਆ।
ਕੱਲ੍ਹ 3 ਵਜੇ ਆ ਇਹਦਾ ਕੰਪੀਟੀਸ਼ਨ।
ਤੇ ਆਹ ਦੇਖ ਲਓ ਬਾਈ, ਨਾਲੇ ਹੁਣ ਸ਼ੇਵ ਕੀਤੀ ਹੋਈ ਆ ਤੇ ਆਰਾਮ ਨਾਲ ਹੀ ਖੜੀ ਆ ਝੋਟੀ। ਬਾਡੀ ਸਟਰਕਚਰ ਦਾ ਕਿਆ ਬਾਤਾਂ ਹੀ ਨੇ, ਮਤਲਬ ਇੱਕ ਨਰਮ ਸੁਭਾਅ ਦੀ। ਤੇ ਆਹ ਸਿੰਗ ਤਾਂ ਤੁਸੀਂ ਇਹਦਾ ਜਿਹੜਾ ਮੂੰਹ ਆ ਉਹਨੂੰ ਦੇਖ ਕੇ ਹੀ ਦੱਸ ਸਕਦੇ ਹੋ ਕਿ ਹਾਂ, ਇਹ ਸਮਰਾਟ ਦੀ ਕਾਪੀ ਨੇ। ਸਮਰਾਟ।
ਇਹਦੇ ਬੱਚੇ ਸਾਰੇ ਇੱਕੋ ਜਿਹੇ ਹੁੰਦੇ ਆ। ਆਪਾਂ ਵੀ ਲੰਘੇ ਜਾਂਦੇ ਸੀਗੇ, ਬਾਈ ਨੂੰ ਆਪਾਂ ਪਹਿਲਾਂ ਹੀ ਦੱਸਤਾ ਸੀ ਵੀ ਸਮਰਾਟ ਦੀ ਕੱਟੀ ਆ, ਤੇ ਪੁੱਛਿਆ, ਉਹ ਕਹਿੰਦੇ ਬਾਈ ਕਹਿੰਦਾ ਸਮਰਾਟ
ਚੰਚਲ ਵੀ ਵੀਡੀਓ ਬਣਾ ਰਿਹਾ ਤੇ ਚੰਚਲ ਕੋਲ ਵੀ ਇਹਦੀ ਝੋਟੀ ਆ। ਇਹਨੂੰ ਇਸ ਕਰਕੇ ਪਤਾ।
ਜਮੀ ਇਹਦੀ ਫੁੱਲ ਸਟੇਟ ਹੀ ਹੈਗੀ।
ਤੈਨੂੰ ਕਿਵੇਂ ਪਤਾ ਲੱਗਿਆ ਚੰਚਲ ਦੇਖ ਕੇ?
ਮੈਨੂੰ ਇਹਦਾ ਮਤਲਬ ਫੇਸ ਦੇਖ ਕੇ ਪਤਾ ਲੱਗ ਗਿਆ ਸੀਗਾ। ਅਸੀਂ ਤਾਂ ਮਤਲਬ ਤੂੰ ਲਾ ਲਾ ਵੀ 20-25 ਕਦਮ ਦੂਰ ਲੰਘੇ ਜਾਂਦੇ ਸੀਗੇ। ਹਾਂ। ਤੇ ਮੈਂ ਬਾਈ ਨੂੰ, ਮਖਾਂ ਦਵਿੰਦਰ ਸੀ ਮੇਰੇ ਨਾਲ ਕ੍ਰਾਂਤੀ ਵਾਲਾ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਉਹ ਕੱਟੀ ਸਮਰਾਟ ਦੀ ਖੜੀ ਲੱਗਦੀ ਆ। ਹਾਂ। ਉਹ ਕਹਿੰਦਾ ਚੱਲ ਮੈਨੂੰ ਕਾਹਲੀ ਆ ਸੀ, ਉੱਧਰੋਂ ਮੁੜ ਕੇ ਆਏ ਦੁਬਾਰਾ ਤੇ ਬਾਈ ਨੂੰ ਆ ਕੇ ਪੁੱਛਿਆ, ਕਹਿੰਦਾ ਸਮਰਾਟ ਦੀ ਆ।
ਬਾਈ, ਇੱਕ ਤੁਹਾਡਾ ਐਡਰੈਸ ਦਿਓ, ਕਿਹੜਾ ਪਿੰਡ ਆ ਤੁਹਾਡਾ?
ਜ਼ਿਲ੍ਹਾ ਲੁਧਿਆਣਾ, ਤਹਿਸੀਲ ਖੰਨਾ, ਪਿੰਡ ਚਕੋਹੀ।
ਚਕੋਹੀ, ਚਕੋਹੀ ਕਿੱਥੇ ਕੁ ਪੈਂਦਾ ਜੀ?
ਇਹ ਖੰਨੇ ਦੇ ਕੋਲੇ ਆ ਜੀ, ਤਕਰੀਬਨ 7-8 ਕੁ ਕਿਲੋਮੀਟਰ।
ਇਕਲਾਹੇ ਦੇ ਨਾਲ?
ਹਾਂਜੀ, ਇਕਲਾਹੇ ਦੇ ਨਾਲ।
ਇਕਲਾਹੇ ਦੇ ਨੇੜੇ।
ਫੋਨ ਨੰਬਰ ਬੋਲ ਦਿਓ ਵੀਰੇ ਇੱਕ ਵਾਰ।
ਤੁਹਾਡਾ ਫੋਨ ਨੰਬਰ?
78145 44112।
ਦੁਬਾਰੇ ਬੋਲਿਓ।
78145 44112।
ਓਕੇ ਜੀ। ਸੋ ਆਹ ਦੇਖ ਸਕਦੇ ਹੋ ਬਾਈ, ਬਹੁਤ ਸੋਹਣੀ ਮਤਲਬ ਜਿਹੜੀ ਬਰੀਡ ਆ ਤੇ ਉਹ ਸਾਹਮਣੇ ਦਿਖਦੀ ਆ।
ਤੇ ਪੂਰੀ ਬਰੀਕੀ ਜਗ੍ਹਾ।
ਬਾਕੀ ਅੱਗੇ ਵੀ ਦੇਖਾਂਗੇ ਆਪਾਂ, ਦੁਬਾਰਾ ਵੀ ਵੀਡੀਓ ਬਾਈ ਦੀ ਜ਼ਰੂਰ ਬਣਾਵਾਂਗੇ, ਇਹਨੂੰ ਸੂ ਪੈਣ ਦੇ।
ਹੋ ਸਕੇ ਆਪਾਂ ਇਹਦੀ ਮਿਲਕਿੰਗ ਵੀ
ਇਹਦੀ ਮਿਲਕਿੰਗ ਤਾਂ ਬਾਅਦ ਦੇ, ਹਾਂ, ਲਾਈਵ ਵੀ ਇਹਨੂੰ ਕਰਾਂਗੇ ਬਾਈ, ਹੈ ਨਾ, ਤਾਂ ਕਿ ਪਤਾ ਲੱਗੇ ਰਿਜ਼ਲਟ ਲੋਕਾਂ ਨੂੰ। ਸੋ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੁੜਨ ਲਈ। ਤੇ ਅੰਕਲ ਵੀ ਆ ਗਏ ਸੱਚ ਸਾਡੇ ਨਾਲ। ਆ ਲਓ ਜੀ, ਦਵਿੰਦਰ ਦੇ ਡੈਡੀ, ਇਹ ਸਮਰਾਟ ਵਾਲੇ, ਇਹਨਾਂ ਨੇ ਸਮਰਾਟ ਵੱਧ ਤਿਆਰ ਕਰਿਆ, ਇਹਨਾਂ ਦਾ ਦੇਣ ਵੱਧ ਆ। ਤੇ ਇਹ ਵੀ ਅੱਜ ਮੇਲਾ ਦੇਖਣ ਆਏ ਹੋਏ ਸੀ। ਤੇ ਪਿੱਛੇ ਸਾਡੇ
ਇੱਕ ਭਰਾ ਹੋਰ ਖੜਾ ਸਾਡੇ ਕੋਲ।
ਕ੍ਰਾਂਤੀ ਵਾਲੇ ਖੜਾ।
ਕ੍ਰਾਂਤੀ ਲਾਇਆ ਹੋਇਆ ਸੀਗਾ ਤੇ ਇਹਦੇ ਕੋਲ ਸਮਰਾਟ ਦਾ ਪੁੱਤਰ ਖੜਾ, ਸਾਰੀ ਸਮਰਾਟ
ਇਹ ਸਮਰਾਟ ਦੇ ਫੈਨ ਨੇ ਤਕਰੀਬਨ ਉਰੇ ਜਿਹੜੇ ਇਕੱਠੇ ਹੋਏ ਹੋਏ ਨੇ।
ਕਿਉਂਕਿ ਸਾਰੇ
ਸਮਰਾਟ ਵਾਲੇ ਬੱਚੇ ਤੋਂ ਚਾਹ ਕੇ ਲੈਂਦੇ ਆ, ਮੇਲੇ 'ਚ ਭਾਲ ਲੈਂਦੇ ਆ ਅਸੀਂ।
ਨਹੀਂ, ਅਸੀਂ ਪਛਾਣ ਲਿਆ ਸੀ ਨਾ, ਆਪਾਂ ਪਛਾਣ ਲਈ ਸੀ।